ਸਾਡਾ ਅੱਜ ਦਿਵਾਨ ਸੀ ਪਿੰਡ ਪੰਜਗਰਾਈਆਂ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜੀ ਦੇ ਸਮੂੱਚੇ ਸ਼ੀਦਾਂ ਦੀ ਯਾਦ ਦੇ ਵਿੱਚ ਸਮਾਗਮ ਆਪਣਾ ਜਥਾ ਸੀ ਉੱਥੇ ਪਿੰਡ ਪੰਜਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ ਮੈਂ ਫਿਰ ਤੋਂ ਕਹਦੇ ਨਹੀਂ ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ ਨਾ ਪ੍ਰਬੰਧਕਾਂ ਦਾ ਕੋਈ ਕਸੂਰਾ ਨਾ ਸੰਗਤ ਦਾ ਕੋਈ ਕਸੂਰਾ ਪ੍ਰਬੰਧਕਾਂ ਦੇ ਨਾਲ ਸੱਦਿਆ ਨਾ ਹਾਂ ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ ਅਸੀਂ ਉਹਨਾਂ ਦਾ ਮਾਣ ਕੀਤਾ ਜਿਵੇਂ ਉਹਨਾਂ ਸਾਨੂੰ ਚਾਣਲ ਸੱਦਿਆ ਸੀ ਚਾਣਲ ਸਟੇਟ ਤੇ ਸਮਾਗਮ ਕਰਨ ਵਾਸਤੇ ਆਏ ਹਾਂ ਮਹਾਰਾਜ ਸਾਹਿਬ ਜੀਆ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜੀ ਦਾ ਮੈਂ ਫੇਰ ਰਿਪੀਟ ਕਰਾਂ ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਮਾਰੇ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਾਰੇ ਦਾ ਜ਼ਿਕਰ ਕੀਤਾ ਵੀ ਜਦੋਂ ਮਾਰੇ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲੇ ਆ ਮਾਰੇ ਨੇ ਨੀਲਾ ਘੋੜਾ ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ ਮੈਂ ਹੁਣ ਵੀ ਇਹੋ ਕਹੂੰਗੀ ਵੀ ਮਾਰੇ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ ਅੱਜ ਸਾਹਿਬ ਜਿਆਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੇਖੋ ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ ਨਹੀਂ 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 ਵੀ ਚਲੋ ਠੀਕ ਆ ਨੰਦਿਆ ਵੀ ਆਪਣਾ ਮਹਾਰਾਜ ਨਾਲ ਮਾਰੇ ਦੀ ਸੰਗਤ ਨਾਲ ਕੀ ਰੋਸਾ ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ ਜੈਦਰ ਪੰਜਾਬ ਤੋਂ ਇੱਕ 13 13 ਸੰਸਥਾ ਵਾਲੇ ਇੱਕ 13 13 ਸੰਸਥਾ ਵਾਲੇ ਇੱਕ ਜਥੇਦਾਰ ਜੈਦਰ ਪੰਜਾਬ ਤੋਂ ਬੋਲਿਆ ਨਹੀਂ ਪਹਿਲਾਂ ਇਹ 13 13 ਜਥੇਦਾਰ ਆ ਬਾਅਦ ਚ ਬੋਲਨੇ ਜੈਦਰ ਪੰਜਾਬ ਸਿੰਘ ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲ ਕੀ ਥੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿਉਂਕਿ ਅਸੀਂ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੇ ਹੀ ਆ ਸੰਗਤ ਜੋ ਉੱਠ ਕੇ ਅਹੀਂ ਸਟੇਜ ਤੇ ਸੀਗੇ ਇਹ ਗੱਲ ਆਖੀ ਗਈ ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਹੀ ਬਾਬਾ ਜੀਵਨ ਸਿੰਘ ਨੂੰ ਕਹੋ ਆਪਾਂ ਚੁੱਪ ਉਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ ਕੁਝ ਨਹੀਂ ਕਹਿਣਾ ਮੈਂ ਕੁਝ ਨਹੀਂ ਕਿਹਾ ਇਹ ਸੰਗਤ ਜੋ ਉੱਠ ਕੇ ਤੁਰ ਪਏ ਸਾਰੇ ਜਾਣੇ ਈ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ ਸੰਗਤ ਜੋਟ ਕੇ ਤੁਰਪੈ ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ ਮੈਨੂੰ ਤੇਰਾ ਸੰਸਥਾਲਿਆ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਪਛਾਣ ਲਾ ਗਿਆ ਜਿਹੜਾ ਬੋਲ ਹਾਂ ਹੀ ਪਛਾਣਾਂਗੇ ਚਲੋ ਇਹ ਸਾਰਾ ਕੁਝ ਹੋ ਗਿਆ ਉੱਠ ਕੇ ਚਲੇ ਗਏ ਵੀ ਤੁਸੀਂ ਗਲਤ ਮੈਂ ਇਹਨਾਂ ਨੂੰ ਸਟੇਜ ਤੇ ਕਹੇ ਤਾਂ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ ਤੁਸੀਂ ਆ ਕੇ ਸਟੇਜ ਤੇ ਬੋਲੋ ਨਹੀਂ ਆਉਂਦਾ ਸਾਨੂੰ ਕੁਝ ਅਹੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ ਤੁਸੀਂ ਬਹੁਤ ਪੜਿਆ ਤੁਹਾਨੂੰ ਜਿਆਦਾ ਨੌਲੇਜ ਆ ਤੁਸੀਂ ਆਓ ਤੁਸੀਂ ਸਟੇਜ ਤੇ ਆ ਕੇ ਬੋਲੋ ਹਨਾ ਸੰਗਤ ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ ਕੀ ਬੁਲਾਰਾ ਤੁਹਾਨੂੰ ਕੀ ਬੋਲ ਦਵੇ ਉੱਥੇ ਸ੍ਰੀ ਕਾਲਕ ਸਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ ਸਾਨੂੰ ਸ਼੍ਰੀ ਅਕਾਲ ਤਾਂ ਬਹੁਤ ਖਾਰੀ ਸੀ ਹਾਂ ਸ਼੍ਰੀ ਹਾਂ ਬਿਲਕੁਲ ਇਹ ਮੈਂ ਤਾਂ ਲਾਈਵ ਹੋਈਆਂ ਵੇਖੋ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚਾਹਦੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗੀ ਅਹੀ ਪਰਿਵਾਰ ਵਾਲੀ ਯਾਰ ਉੱਥੇ 60-70 ਤੋਂ ਹੀ ਮੁੰਡੇ ਲੈ ਆ ਕੇ ਗਾੜੀਆਂ ਆਉਣ। ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ ਸੰਗਤ ਨੇ ਸਨਮਾਨ ਕਰਤਾ। ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ। ਉਦਾਂ ਹੀ ਧੀਨਾ ਤੁਹਾਡੀ ਅਹੀ ਰਾਹ ਚ ਘੇਰਨਾ। ਮੈਂ ਕਿਹੜੀ ਵਿਚਾਰ? ਅਸੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉਹ ਤੇ ਆ ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਤੱਕੀ। ਸਿਰਫ ਤਾਂ ਕਰਦਿਆਂ ਸਾਡੇ ਲਈ ਜਿੰਨੇ ਵੀ ਸ਼ੀਤ ਸਿੰਘ ਆ ਸਾਰੇ ਸਤਿਕਾਰਯੋਗ ਆ। ਜਿੰਨੇ ਵੀ ਸ਼ੀਤ ਸਿੰਘ ਨੇ ਅੱਜ ਅਸੀਂ ਇਦਾਂ ਦੇ ਦਿਨ ਮਨਾਉਣ ਦੇ ਆ ਤੁਸੀਂ ਦੇਖੋ ਕਿਹੜੇ ਚੱਲਣ ਦੇ ਆ ਜਿਹੜੇ ਸਾਡੇ ਲਈ ਗੁਰਗੋਬਿੰਦ ਸਿੰਘ ਲਾਲ ਵਰ ਗਿਆ ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ ਵਿਚਾਰ ਕਰਨੀ ਕਰੋ ਵਿਚਾਰ ਕੀ ਕਰਨੀ ਆ ਤੁਸੀਂ ਨਹੀਂ ਵਿਚਾਰ ਵਾਲਾ ਕੰਮ ਮੁਰ ਕੇ ਮੁਰ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲਗਾ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ ਨਹੀਂ ਨਹੀਂ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਹੈ 10 ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦਕਾਰ ਜੋ ਹੈ ਮੇਰੀ ਜ਼ਿੰਦਗੀ ਹੈ ਮੇਰੀ 3 ਸਾਲ ਦੀ ਬੱਚੀ ਆ ਮੈਂ ਆਪਣੀ 3 ਸਾਲ ਦੀ ਬੱਚੀ ਜਦੋਂ ਤੋਂ ਜੰਮੀ ਆ ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ 24 ਘੰਟਿਆਂ ਜੋ ਮੈਂ ਆਪਣੀ ਤੀਦਾ ਸਿਰਫ 5 ਮਿੰਟ ਨੂੰ ਵੇਖਦੀ ਆ ਸਿਰਫ 5 ਮਿੰਟ ਨਾ ਮੈਂ ਜਮਾ ਬੱਚਾ ਜੰਮਦਾ ਸਾਰਾ ਕੁਝ ਪਰਤ ਨੂੰ ਸਮਰਪਿਤ ਕੀਤਾ ਜਿਵੇਂ ਕੀ ਹੋਵੇ ਚੱਲੇ ਆ ਮੈਂ ਇਹ ਵੀ ਸਮਝ ਨਹੀਂਦੀ ਪਰ ਮਾਰੇ ਦੇ ਪੈਛਰੇ ਕਿ ਚਲੇ ਜਿਵੇਂ ਵੀ ਜਿੰਨੇ ਜੋ ਕੇ ਹੈਗੇ ਆ ਰੋਜ ਪਰ ਚਾਲ ਪਰਸਾਲੀ ਤੁਰੇ ਫਿਰਦੇ ਆ ਠੇਰੋ ਆ ਉਈ ਤੇ ਨਹੀਂ ਤਾਂ ਨੂੰ ਕੀ ਕਰਨਗੇ ਕੀਰੋ ਕੀ ਕਰ ਲੋਗੇ ਮੈਂ ਤੇ ਇੱਕ ਗੱਲ ਕਹਿ ਦਿਤੀ ਆ ਵੀ ਭਾਈ ਅਕਾਲ ਤਖਸਾਲ ਦੇ ਜਥੇਦਾਰ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੁਸੀਂ ਜੋ ਵੋਟਾਂ ਆਏ ਦਿਨ ਪਾ ਲੈਨੇ ਹੋ ਐਦਾਂ ਤੁਹਾਨੂੰ ਦਲੇਰ ਕੋਲ ਵੇਖਣ ਦਾ ਚਾਚੜਿਆ ਵਾ ਮੈਂ ਸਭ ਕੁਝ ਬਰਦਾਸ਼ਤ ਕੀਤਾ ਸਭ ਕੁਝ ਬਰਦਾਸ਼ਤ ਕੀਤਾ ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁਕਨੇ ਮੇਰੇ ਕੋਲ ਸ਼ਰਮ ਆਉਂਦੀ ਹੈ ਕਹਿੰਦਿਆਂ ਤੁਸੀਂ ਪਤਾ ਨਹੀਂ ਕਿੰਨੀਆਂ ਤੋੜੀਆਂ ਵਾ ਤੁਸੀਂ ਦਿਮਾਲਿਆਂ ਵਾਲਿਓ ਚੋਲਿਆਂ ਵਾਲਿਓ ਤੁਸੀਂ ਬਹੁਤ ਤੋੜੀਆਂ ਨੇ ਬਹੁਤ ਤੋੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ ਇਹ ਕਸੂਰਬਾਰ ਕੋਈ ਹੋਰ ਨਹੀਂ ਹੈ ਤੁਸੀਂ ਆ ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਭਾਈ ਆ ਜੋੜੇ ਹੱਥ ਸਾਡੇ ਕੋਲ ਨਹੀਂ ਹੁਣ ਸੁਣਾ ਹੁਣਾ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਗਮ ਬੋਕਨੇ ਮੈਂ ਸਾਰੇ ਤੋਂ ਮਾਫੀ ਮੰਗ ਲੈਣੀ ਭਾਈ ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ ਅਸੀਂ ਇਹਨਾਂ ਕੰਟਰੋਵਰਸੀਆਂ ਜੀ ਰਹੀਏ ਬੰਦੇ ਦਾ ਦੁੱਖੇ ਰਹਿਣੀ ਆ ਜਦੋਂ ਕਦ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲੰਦੇ ਜੋ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਨਹੀਂ ਤੁਸੀਂ ਉਹਨਾਂ ਦੀ ਸਿੱਖਾਂ ਮੰਨੋ ਮੇਰੀ ਗੱਲ ਉਹਨਾਂ ਤੋਂ ਸਰੋਪੇ ਲੈਂਦੇ ਆ ਮੈਂ ਸੰਗਤ ਨੂੰ ਇਹ ਗੱਲ ਇੰਨੇ ਸਮਾਗਮ ਮੇਰੇ ਬੋਕਨੇ ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ ਸੰਗਤ ਇੰਨਾ ਪਿਆਰ ਦਿੰਦੀ ਆ ਪਰ ਮੈਂ ਮੈਂ ਹੁਣ ਇਹ ਬਾਨੀ ਦੇ ਤੇਰੇ ਹੱਥ ਵੇਖੋ ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ ਹੋਰ ਅਸੀਂ ਕੀ ਕਰ ਲਈਏ ਤੁਸੀਂ ਕਰੋ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕੇ ਆ ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ ਮੈਂ ਉਹ ਨਜ਼ਰਸਤੇ ਤੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹਈ ਆ ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਉਹਨਾਂ ਨੂੰ ਸਦੋ ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੀ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ ਮੈਂ ਇਹ ਬਸ ਆ ਕੇ ਦੱਸਣਾ ਜੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ ਹੋਣੇ ਵੀ ਅਈ ਤੁਹਾਨੂੰ ਘੇਰਾਗੇ ਅਈ ਸਟੇਜ ਆਜੋ ਅਤੋਂ ਹੀ ਚਾਰ ਇਕੱਠੇ ਕਰਕੇ ਲਾਗੇ ਛਾਗੇ ਉਹਨਾਂ ਵਿੱਚ ਸ਼ਬਦ ਬੋਲਾਂ ਇੱਥੇ ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ ਆਹੋ ਇੱਕ ਧਮਕ ਧਮਕੀਆਂ ਧਮਕਾਈ ਸਕਦੇ ਹੋਰ ਕੀ ਕਰੋਗੇ ਕੀ ਪੱਲੇ ਆ ਤੁਹਾਡੇ ਅਈ ਸਾਬਤ ਕਰਨ ਤੇ ਲੱਗੇ ਰਹੀਏ ਵੱਡੇ ਆ ਸਾਡੇ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਤੋਂ ਸੁੱਟ ਕੇ ਬੈਠੇ ਰਹਿੰਨੇ ਜੋ ਸਾਨੂੰ ਜਹਦਾਰ ਬਾਬਾ ਮੇਜਰ ਸੁ ਮਿਲਦੇ ਆ ਉਹ ਇੰਨਾ ਮਾਨ ਸਤਕਾਰ ਕਰਦੇ ਇੰਨਾ ਸਭ ਬਾ ਇਹ ਵੀ ਉੱਥੇ ਤੱਕ ਹੀ ਰਹਿ ਗਏ ਨਾ ਉਹ ਕੋਈ ਗੱਲ ਨਹੀਂ ਕਰਦੇ ਉਹਨਾਂ ਦੇ ਪੰਥ ਦਾ ਮਸਲਾ ਆਪੇ ਹੋਲੀ ਸਟੇਜਾਂ ਦੇ ਬਰੋ ਤੂੰ ਕੱਲ ਤੱਕ ਤੇ ਜਹਦਾਰ ਦਾ ਜਾ ਕੇ ਵਿਰੋਧ ਕਰਕੇ ਵਗਾਉ ਉਹ ਅੱਜ ਸਾਰੇ ਉੱਥੇ ਚਮਕੌਰ ਸਾਹਿਬ ਨੂੰ ਹੁੰਦੇ ਆ ਜਾਓ ਇੱਕ ਕਹੇ ਨੇ ਤਾਂ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ ਜਿੱਥੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ ਉੱਥੇ ਤੁਸੀਂ ਬੋਲਣ ਦੇਣ ਆਪਣੀ ਫਤਿਹ ਆ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ